ਨੇ ਕਿ ਜਿਨ ਕੰਉ, ਜਿਨ੍ਹਾਂ ਨੂੰ ਸਤਿਗੁਰ ਭੇਟਿਆ, ਸਤਿਗੁਰੂ ਮਿਲ ਪੈਂਦਾ ਹੈ, ਸਤਿਗੁਰੂ ਦਾ ਮਿਲਾਪ ਹਾਸਲ ਹੋ ਜਾਂਦਾ ਹੈ। ਸੇ ਹਰ ਕੀਰਤ ਸਦਾ ਕਮਾਹੇ, ਉਹ ਮਨੁੱਖ ਹਰ ਵਕਤ ਦਿਨ ਰਾਤ ਪਰਮੇਸ਼ਰ ਦੀ ਕੀਰਤ ਕਰਦੇ ਹੈ, ਉਹਦੀ ਸਿਫਤੋ ਸਲਾਹ ਕਰਦੇ ਨੇ, ਉਹਦੇ ਗੁਣ ਗਾਉਂਦੇ ਰਹਿੰਦੇ ਹਨ। ਉਹਨਾਂ ਦੀ ਅਵਸਥਾ ਬਣ ਜਾਂਦੀ ਹੈ, ਸੌਂਦੇ ਵਾਹ ਵਾਹ ਉਚਰੈ, ਉੱਠਦੇ ਭੀ ਵਾਹ ਕਰੇਨ। ਹਰ ਵਕਤ ਪਰਮੇਸ਼ਰ ਦੀ ਸਿਫਤ, ਉਹਦੇ ਗੁਣ ਗਾਉਂਦੇ ਨੇ। ਪਰ ਕੌਣ ਗਾਉਂਦੇ ਨੇ? ਜਿਨ ਕਉ ਸਤਿਗੁਰ ਭੇਟਿਆ, ਜਿਨ੍ਹਾਂ ਨੂੰ ਸਤਿਗੁਰੂ ਮਿਲ ਪੈਂਦਾ ਹੈ। ਜਿੰਨੇ ਆਪਾਂ ਮਹਾਰਾਜ ਦੀ ਗੋਦ ਵਿੱਚ ਬੈਠੇ ਹਾਂ, ਕਈ ਵਾਰ ਸਤਿਗੁਰੂ ਦੇ ਕੋਲ ਹੋ ਕੇ ਬੈਠੀਏ ਤੇ ਸੋਚਦੇ ਹਾਂ ਆਪਾਂ ਸਤਿਗੁਰੂ ਨੂੰ ਮਿਲ ਪਏ। ਇਸ ਗੱਲ 'ਚ ਕੋਈ ਸ਼ੱਕ ਨਹੀਂ, ਗੁਰੂ ਕੋਲ ਹੋ ਕੇ ਵੀ ਬੈਠਣਾ ਹੈ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਪਰ ਸਤਿਗੁਰੂ ਦੇ ਕੋਲ ਬੈਠਣ ਕਰਕੇ, ਕੇਵਲ ਤਨ ਕਰਕੇ ਬੈਠਿਆਂ ਗੁਰੂ ਦਾ ਮਿਲਾਪ ਨਹੀਂ ਹਾਸਲ ਹੁੰਦਾ। ਕਈ ਵਾਰ ਬੰਦਾ ਕੋਲ ਕੋਲ ਨਜ਼ਰ ਆਉਂਦਾ ਹੈ, ਪਰ ਨੇੜੇ ਹੋ ਕੇ ਵੀ ਕਈ ਵਾਰ ਗੁਰੂ ਨੂੰ ਮਿਲਿਆ ਨਹੀਂ ਹੁੰਦਾ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਕੱਲ ਪਾਵਨ ਪ੍ਰਕਾਸ਼ ਗੁਰਪੁਰਬ ਆ ਰਿਹਾ ਹੈ ਤੇ ਸਮੁੱਚਾ ਸੰਸਾਰ ਸ਼ਾਂਤੀ ਦੇ ਪੁੰਜ, ਬ੍ਰਹਮ ਗਿਆਨੀ ਸ਼ਹੀਦਾਂ ਦੇ ਸਰਤਾਜ, ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ। ਐਸੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਕੱਲ ਨੂੰ ਮਨਾਉਣ ਜਾ ਰਹੇ ਹਾਂ। ਤੇ ਜਦੋਂ ਸਤਿਗੁਰਾਂ ਦੇ ਪਾਵਨ ਇਤਿਹਾਸ ਨੂੰ ਪੜ੍ਹੀਏ, ਗੁਰੂ ਰਾਮਦਾਸ ਪਾਤਸ਼ਾਹ ਦੇ ਤਿੰਨ ਸੁਪੁੱਤਰ ਨੇ ਸਾਧ ਸੰਗਤ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ, ਦੂਜੇ ਨੰਬਰ ਤੇ ਬਾਬਾ ਮਹਾਦੇਵ ਤੇ ਉਮਰ ਕਰਕੇ ਸਭ ਤੋਂ ਛੋਟੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਤਿਹਾਸਕ ਪੱਖ ਹੈ ਕਿ ਜਦੋਂ ਲਾਹੌਰ ਦੀ ਧਰਤੀ ਤੋਂ ਸਿਹਾਰੀ ਮਲ ਜੀ ਵੱਲੋਂ ਪੁੱਤਰ ਦੇ ਵਿਆਹ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਬੇਨਤੀ ਕੀਤੀ ਤੇ ਉੱਥੇ ਬਾਬਾ ਪ੍ਰਿਥੀ ਚੰਦ ਜੀ ਇਹ ਕਹਿ ਕੇ ਇਨਕਾਰ ਕਰਦੇ ਨੇ ਕਿ ਮੈਂ ਲਾਹੌਰ ਦੀ ਧਰਤੀ ਤੇ ਨਹੀਂ ਜਾ ਸਕਦਾ, ਕਿਉਂਕਿ ਉਸ ਸਥਾਨ ਤੇ ਗਰਮੀ ਬੜੀ ਪੈਂਦੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ, ਮੇਰੇ ਕੋਲ ਏਡੀ ਗਰਮੀ ਨਹੀਂ ਸਹਾਰੀ ਜਾਂਦੀ। ਤੇ ਸਤਿਗੁਰ ਪਾਤਸ਼ਾਹ ਫਿਰ ਬਾਬਾ ਮਹਾਦੇਵ ਜੀ ਨੂੰ ਜ਼ਿਕਰ ਕਰਦੇ ਨੇ, ਉਹ ਕਹਿੰਦੇ ਮੈਨੂੰ ਖੁਸ਼ੀ ਤੇ ਗਮੀ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਮਹਾਰਾਜ ਇਹ ਤੇ ਬੜਾ ਸੌਖਾ ਜਿਹਾ ਕਾਰਜ ਦੱਸਿਆ ਹੈ, ਜੇ ਕਿਤੇ ਸਿਰ ਵੀ ਦੇਣਾ ਪੈਂਦਾ ਨਾ ਪਾਤਸ਼ਾਹ, ਤੁਹਾਡਾ ਹੁਕਮ ਮੰਨਣ ਵਿੱਚ ਮੈਨੂੰ ਬੜੀ ਖੁਸ਼ੀ ਹੁੰਦੀ। ਇਹ ਤੋਂ ਕਾਜ ਸੁਗਮ ਹੈ ਮੋਹੇ, ਤਹਾਂ ਪਠਾਵੋ ਜਹਾਂ ਆਨੰਦ ਹੋਏ, ਜਿੱਥੇ ਆਨੰਦ ਨੇ, ਬੜੀਆਂ ਖੁਸ਼ੀਆਂ ਨੇ, ਵਿਆਹ ਦੇ ਕਾਰਜਾਂ ਵਾਸਤੇ ਭੇਜ ਰਹੇ ਹੋ। ਪਰ ਪਾਤਸ਼ਾਹ ਜਿੱਥੇ ਕਿਤੇ ਜੀਵਨ ਵੀ ਲੇਖੇ ਵਿੱਚ ਲਾਉਣਾ ਪਵੇ, ਜੇ ਹੁਕਮ ਕਰੋਗੇ ਮੈਂ ਸਤਿਗੁਰ ਅੱਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੈ ਭਾਵੇ, ਮਹਾਰਾਜ ਤੁਹਾਡਾ ਹੁਕਮ ਤੇ ਹੋਵੇ, ਮੈਂ ਹੱਸ ਕੇ ਉਹਨਾਂ ਬਚਨਾਂ ਦੇ ਅਨੁਸਾਰ ਸਿਰ ਦੇਣ ਵਾਸਤੇ ਵੀ ਤਿਆਰ ਹਾਂ। ਮੈਂ ਸੰਖੇਪ ਜਿਹੀ ਅਰਜ਼ ਕਰਕੇ ਕੇਵਲ ਸ਼ਬਦ ਦੀ ਵਿਚਾਰ ਵਿੱਚੋਂ ਆ ਨੁਕਤਾ ਸਾਂਝਾ ਕਰਨ ਲੱਗਾ ਕਿ ਗੁਰੂ ਨਾਲ ਮਿਲਣਾ ਕਿਸ ਰੂਪ ਵਿੱਚ। ਹੁਣ ਇੱਧਰ ਮਹਾਰਾਜ ਗੁਰੂ ਅਰਜਨ ਸਾਹਿਬ, ਮੈਂ ਸ਼ਬਦ ਵਰਤ ਰਿਹਾ, ਗੁਰਤਾ ਗੱਦੀ ਤੇ ਭਾਵੇਂ ਨਹੀਂ ਬਿਰਾਜਮਾਨ ਹੋਏ, ਪਰ ਉਹਨਾਂ ਦੀ ਬਾਬਤ ਭੱਟਾਂ ਨੇ ਜ਼ਿਕਰ ਜ਼ਰੂਰ ਕੀਤਾ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕਿ ਜਨਮ ਤੋਂ ਹੀ ਬ੍ਰਹਮ ਗਿਆਨੀ ਸੀ ਮਹਾਰਾਜ ਗੁਰੂ ਅਰਜਨ ਸਾਹਿਬ। ਤੇ ਲਾਹੌਰ ਦੀ ਧਰਤੀ ਤੇ ਚਲੇ ਗਏ ਤੇ ਬਾਬਾ ਪ੍ਰਿਥੀ ਚੰਦ ਉੱਥੇ ਚਾਲ ਖੇਡਦਾ ਸੀ ਕਿ ਅਸਲ ਵਿੱਚ ਗੁਰੂ ਅਰਜਨ ਸਾਹਿਬ ਕਿਤੇ ਦੂਰ ਹੋ ਜਾਣ, ਪਾਸੇ ਹੋ ਜਾਣ, ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਨੇੜੇ ਨੇੜੇ ਰਵਾਂਗਾ ਤੇ ਸ਼ਾਇਦ ਗੁਰੂ ਦੀਆਂ ਖੁਸ਼ੀਆਂ, ਗੁਰੂ ਦਾ ਮਿਲਾਪ ਹਾਸਲ ਕਰ ਲਵਾਂਗਾ। ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਨੇੜੇ ਨੇੜੇ ਹੋ ਕੇ ਬੜੀਆਂ ਚਤੁਰਾਈਆਂ, ਸਿਆਣਪਾਂ, ਚਲਾਕੀਆਂ ਨਾਲ ਮਹਾਰਾਜ ਦੀ ਨੇੜਤਾ ਹਾਸਲ ਕਰਨ ਦਾ ਯਤਨ ਕਰਦਾ ਹੈ। ਇੱਥੋਂ ਤੱਕ ਕਿ ਚਿੱਠੀਆਂ ਵੀ ਜਿਹੜੀਆਂ ਗੁਰੂ ਅਰਜਨ ਸਾਹਿਬ ਨੇ ਭੇਜੀਆਂ ਉਹ ਵੀ ਲੁਕਾ ਲੈਂਦਾ ਹੈ। ਪਰ ਇਹ ਗੱਲ ਨਾ ਸਮਝ ਸਕਿਆ ਕਿ ਮਹਾਰਾਜ ਦੀ ਬਾਣੀ ਇਹ ਗੱਲ ਸਮਝਾਉਂਦੀ ਹੈ, ਗੁਰ ਸਭਾ ਏਵ ਨਾ ਪਾਈਐ, ਗੁਰੂ ਦਾ ਮਿਲਾਪ ਇਸ ਤਰ੍ਹਾਂ ਨਹੀਂ ਮਿਲਦਾ, ਨਾ ਨੇੜੇ ਨਾ ਦੂਰ, ਕਿ ਕੌਣ ਕਿੰਨਾ ਮਹਾਰਾਜ ਦੇ ਨੇੜੇ ਹੋ ਕੇ ਬੈਠਿਆ ਹੈ ਤੇ ਕੌਣ ਕਿੰਨਾ ਕੁ ਦੂਰ ਹੈ। ਸਤਿਗੁਰੂ ਕਿੰਨਾਂ ਨੂੰ ਮਿਲਦਾ ਹੈ? ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਜੂਰ। ਸਤਿਗੁਰੂ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦਾ ਮਨ ਗੁਰੂ ਦੇ ਕੋਲ ਹਾਜ਼ਰ ਨਾਜ਼ਰ ਹੈ, ਜਿਹੜੇ ਮਨ ਕਰਕੇ ਗੁਰੂ ਨਾਲ ਜੁੜੇ ਹੋਏ ਆ। ਸਰੀਰ ਕਰਕੇ ਤੇ ਬਹੁਤ ਲੋਕ ਮਹਾਰਾਜ ਦੇ ਕੋਲ ਬੈਠੇ ਨੇ, ਬਾਬਾ ਪ੍ਰਿਥੀ ਚੰਦ ਬਹੁਤਾ ਨੇੜੇ ਰਹਿੰਦੇ ਆ, ਪਰ ਸੱਚ ਜਾਣਿਓ ਨੇੜੇ ਹੋ ਕੇ ਵੀ ਉਹਨਾਂ ਦੀ ਅਵਸਥਾ ਉਸ ਬਾਂਸ ਵਰਗੀ ਸੀ ਜਿਹੜੇ ਬਾਂਸ ਨੂੰ ਹੰਕਾਰ ਸੀ, ਮੈਂ ਬੜਾ ਉੱਚਾ, ਮੈਂ ਬੜਾ ਲੰਮਾ, ਪਰ ਚੰਦਨ ਦੇ ਦਰਖਤ ਦੇ ਕੋਲ ਹੋ ਕੇ ਉਹ ਬਾਂਸ ਕਦੀ ਸੁਗੰਧੀ ਨਹੀਂ ਹਾਸਲ ਕਰਦਾ। ਆਲੇ ਦੁਆਲੇ ਦੀ ਸਾਰੀ ਵਨਸਪਤੀ ਸੁਗੰਧਿਤ ਹੋ ਜਾਂਦੀ ਹੈ। ਕਬੀਰ ਬਾਂਸ ਬਡਾਈ ਬੁੱਢਿਆ ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਉਸ ਬਾਂਸ ਵਿੱਚ ਸੁਗੰਧੀ ਨਹੀਂ ਹੁੰਦੀ। ਕਈ ਵਾਰ ਕੋਲ ਹੋ ਕੇ ਵੀ ਮਨੁੱਖ ਗੁਰੂ ਕੋਲੋਂ ਦੂਰ ਹੋ ਜਾਂਦੇ ਆ, ਪਰ ਸਤਿਗੁਰੂ ਕਹਿੰਦੇ ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਹੈ ਨਾ, ਉਹ ਹਮੇਸ਼ਾ ਹੀ ਪਰਮੇਸ਼ਰ ਦੀ ਸਿਫਤੋ ਸਲਾਹ ਕਰਦੇ ਨੇ। ਗੁਰੂ ਨੂੰ ਮਿਲਣ ਦੀ ਅਵਸਥਾ ਜਦੋਂ ਰੋਜ਼ ਅੰਮ੍ਰਿਤ ਬਾਣੀ ਸੁਖਮਨੀ ਸਾਹਿਬ ਦੀ ਆਪਾਂ ਪੜ੍ਹਦੇ ਹਾਂ ਤੇ ਸਤਿਗੁਰਾਂ ਨੇ ਉਹਦੇ 'ਚ ਬੜਾ ਪਿਆਰਾ ਬਚਨ ਕੀਤਾ ਕਿ ਜਿਹੜਾ ਗੁਰੂ ਨੂੰ ਮਿਲਦਾ ਹੈ, ਗੁਰੂ ਦੇ ਨਾਲ ਜੁੜ ਜਾਂਦਾ, ਉਹਦੇ ਜੀਵਨ 'ਚ ਕੀ ਕੀ ਬਰਕਤਾਂ ਆਉਂਦੀਆਂ ਨੇ।
ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਨਾਲ ਮਿਲਿਆ ਹੋਵੇ, ਗੁਰੂ ਤਰਸ ਕਰਦਾ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਜਿਹੜਾ ਗੁਰੂ ਦੇ ਘਰ ਵਿੱਚ ਸੇਵਕ ਰਹਿੰਦਾ ਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਉਹ ਗੁਰੂ ਦੇ ਬਚਨਾਂ ਨੂੰ ਸਤ ਬਚਨ ਸਤ ਬਚਨ ਕਰਕੇ ਮੰਨਦਾ ਹੈ। ਆਪਸ ਕਉ ਕਰ ਕਛ ਨਾ ਜਨਾਵੈ, ਕਦੀ ਆਪਣਾ ਆਪਾ ਨਹੀਂ ਜਣਾਉਂਦਾ। ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਕਦੀ ਆਪਣਾ ਆਪਾ ਨਹੀਂ ਜਣਾਉਂਦਾ, ਕਦੀ ਮੈਂ ਮੈਂ ਨਹੀਂ ਕਰਦਾ। ਅਸਲ ਵਿੱਚ ਉਹ ਮਨੁੱਖ ਗੁਰੂ ਨੂੰ ਮਿਲੇ ਨੇ। ਗੁਰੂ ਨੂੰ ਮਿਲਣ।